ਹਰ ਸਾਲ ਅਸੀਂ ਜ਼ਰੂਰਤਮੰਦ ਲੜਕੀਆਂ ਦੀ ਜਿਹੜੀਆਂ ਨੇ ਸ਼ਾਦੀਆਂ ਨੇ, ਉਸ ਦਾ ਜਿਹੜਾ ਕਾਰਜ ਹੈ ਉਹ ਸੰਪੰਨ ਕਰਦੇ ਹਾਂ। ਇਸ ਵਾਰ ਵੀ ਜਿਹੜਾ ਇਹ ਕਾਰਜ ਹੈ, 2 ਮਾਰਚ ਐਤਵਾਰ ਵਾਲੇ ਦਿਨ ਜਿਹੜਾ ਹੈ, ਪੁਰਾਣਾ ਜਿਹੜਾ ਸਾਡਾ ਸਥਾਨ ਹੈ ਮੰਗਲਾ ਆਸ਼ਰਮ, ਜਿਹਨੂੰ ਅਸੀਂ ਗਊਸ਼ਾਲਾ ਕਹਿੰਦੇ ਹਾਂ, ਉੱਥੇ ਜਿਹੜਾ ਹੈ ਕਾਰਜ ਉਹ ਨਿਸ਼ਚਿਤ ਕੀਤਾ ਗਿਆ। ਦਫ਼ਤਰ ਦਾ ਜਿਹੜਾ ਸ਼ੁਭ ਆਰੰਭ ਹੈ, ਉਹ ਕਰਨ ਦੇ ਲਈ ਪੰਡਤ ਜੀ ਨੇ ਬਹੁਤ ਹੀ ਵਿਧੀ ਪੂਰਵਕ ਢੰਗ ਦੇ ਨਾਲ ਇਸ ਦਫ਼ਤਰ ਦਾ ਆਸ਼ੀਰਵਾਦ ਦੇਣ ਦੇ ਲਈ ਵਿਧੀ ਪੂਰਵਕ ਉਹਨਾਂ ਨੇ ਜਿਹੜੀ ਪੂਜਾ ਦੀਆਂ ਰਸਮਾਂ ਨੇ ਉਹ ਅਦਾ ਕੀਤੀਆਂ ਨੇ ਔਰ ਪੂਰੀ ਤਰ੍ਹਾਂ ਨਿਸ਼ਠਾਵਾਨ ਹੋ ਕੇ।
श्री मंगल महागणाधिपतये नमो नमः। हरि ओम गुरु ब्रह्मा गुरु विष्णु गुरुर्देवो महेश्वरः।
ਹਰ ਸਾਲ ਅਸੀਂ ਜ਼ਰੂਰਤਮੰਦ ਲੜਕੀਆਂ ਦੀ ਜਿਹੜੀਆਂ ਨੇ ਸ਼ਾਦੀਆਂ ਨੇ, ਉਸ ਦਾ ਜਿਹੜਾ ਕਾਰਜ ਹੈ ਉਹ ਸੰਪੰਨ ਕਰਦੇ ਹਾਂ। ਇਸ ਵਾਰ ਵੀ ਜਿਹੜਾ ਇਹ ਕਾਰਜ ਹੈ, 2 ਮਾਰਚ ਐਤਵਾਰ ਵਾਲੇ ਦਿਨ ਜਿਹੜਾ ਹੈ, ਪੁਰਾਣਾ ਜਿਹੜਾ ਸਾਡਾ ਸਥਾਨ ਹੈ ਮੰਗਲਾ ਆਸ਼ਰਮ, ਜਿਹਨੂੰ ਅਸੀਂ ਗਊਸ਼ਾਲਾ ਕਹਿੰਦੇ ਹਾਂ, ਉੱਥੇ ਜਿਹੜਾ ਹੈ ਕਾਰਜ ਉਹ ਨਿਸ਼ਚਿਤ ਕੀਤਾ ਗਿਆ। ਦਫ਼ਤਰ ਦਾ ਜਿਹੜਾ ਸ਼ੁਭ ਆਰੰਭ ਹੈ, ਉਹ ਕਰਨ ਦੇ ਲਈ ਪੰਡਤ ਜੀ ਨੇ ਬਹੁਤ ਹੀ ਵਿਧੀ ਪੂਰਵਕ ਢੰਗ ਦੇ ਨਾਲ ਇਸ ਦਫ਼ਤਰ ਦਾ ਆਸ਼ੀਰਵਾਦ ਦੇਣ ਦੇ ਲਈ ਵਿਧੀ ਪੂਰਵਕ ਉਹਨਾਂ ਨੇ ਜਿਹੜੀ ਪੂਜਾ ਦੀਆਂ ਰਸਮਾਂ ਨੇ ਉਹ ਅਦਾ ਕੀਤੀਆਂ ਨੇ ਔਰ ਪੂਰੀ ਤਰ੍ਹਾਂ ਨਿਸ਼ਠਾਵਾਨ ਹੋ ਕੇ ਸਤਿੰਦਰ ਸਿੰਘ ਜੀ ਚੱਠਾ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਬਹੁਪੱਖੀ ਸ਼ਖਸੀਅਤ ਦੇ ਮਾਲਕ ਨੇ ਔਰ ਸ਼ਿਵ ਭੋਲਾ ਸੇਵਾ ਸੰਮਤੀ ਨੂੰ ਇਸ ਗੱਲ ਦਾ ਵਰਦਾਨ ਹੈ ਕਿ ਚੱਠਾ ਜੀ ਜਦੋਂ ਵੀ ਕਾਰਜ ਦਾ ਆਰੰਭ ਕਰਦੇ ਨੇ ਤਾਂ ਸਫਲਤਾ ਜਿਹੜੇ ਸਾਡੇ ਉੱਪਰ ਚੁੰਮਦੀ ਹੈ। ਇਹਨਾਂ ਦੀ ਸੇਵਾਵਾਂ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ, ਚੇਅਰਮੈਨ ਦੀ ਜ਼ਿੰਮੇਵਾਰੀ, ਕਿਉਂਕਿ ਹਮੇਸ਼ਾ ਇਹਨਾਂ ਨੇ ਲਗਨ, ਮਿਹਨਤ ਤੇ ਇਮਾਨਦਾਰੀ ਦੇ ਨਾਲ FCI department ਦੇ ਕਰਮਚਾਰੀਆਂ ਦੀ ਬਹਿਬੂਦੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਇਹਨਾਂ ਨੇ ਹਮੇਸ਼ਾ ਯਤਨਸ਼ੀਲ ਰਹੇ। ਔਰ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੇ ਹਾਂ। ਚੱਠਾ ਸਾਹਿਬ ਜਿੱਥੇ ਬਹੁਤ ਦਰਿਆ ਦਿਲ ਇਨਸਾਨ ਨੇ, ਉੱਥੇ ਪਰਸਨੈਲਿਟੀ ਬਹੁਤ ਬਿਹਤਰੀਨ ਪਰਸਨੈਲਿਟੀ ਦੇ ਵੀ ਮਾਲਕ। ਮੈਂ ਵੇਖ ਰਿਹਾ ਸੀ, ਹੱਸ ਰਿਹਾ ਸੀ, ਮੈਂ ਕਿਹਾ ਵੀ ਅੱਜ ਪੱਗ ਕਿਹੜੇ ਰੰਗ ਦੀ ਬੰਨ੍ਹ ਕੇ ਆਉਣਗੇ ਸਾਡੇ ਜਿਹੜੇ ਸ਼ੁਭ ਮਹੂਰਤ।
ਸੋ ਪੇਜ ਜਚਾ ਜਚਾ ਕੇ ਜਿੱਥੇ ਇਹ ਰੱਖਦੇ ਨੇ, ਉੱਥੇ ਇੱਕ ਇੱਕ ਪੇਜ ਦੇ ਵਿੱਚ ਇਹਨਾਂ ਦੇ ਇਹ ਕਦਰ ਹੁੰਦੀ ਹੈ ਕਿ ਮਾਨਵਤਾ ਦੀ, ਮੈਂ ਮਨੁੱਖਤਾ ਦੀ ਭਲਾਈ ਦੇ ਲਈ ਯਤਨਸ਼ੀਲ ਰਹਾਂ। ਪਰਮਾਤਮਾ ਇਹਨਾਂ ਨੂੰ ਤੰਦਰੁਸਤ
ਜੰਗਲੀ ਸਾਹਿਬ, ਸ਼ਰਮਾ ਜੀ, ਸ਼ਹਿਰ ਦੇ ਬਹੁਤ ਹੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ। ਮੈਂ ਇਹਨਾਂ ਨਾਲ ਜੁੜਿਆ ਤਾਂ ਮੈਂ ਕੋਸ਼ਿਸ਼ ਕਰਦਾ ਕਿ ਸਹੀ ਸਮੇਂ ਤੇ ਜਾ ਕੇ ਇਹਨਾਂ ਦੀ ਜੋ ਵੀ ਇੱਛਾ ਹੈ ਉੱਥੇ ਮੈਂ ਜਾਵਾਂ, ਪਹੁੰਚਾਂ। ਔਰ ਹਰ ਤਰ੍ਹਾਂ ਦੀ ਤਰ੍ਹਾਂ, ਹਰ ਵਾਰੀ ਤਰ੍ਹਾਂ ਮੈਂ 3 ਸਾਲ ਤੋਂ ਇੱਥੇ ਜੁੜਿਆ ਹੋਇਆ, ਤੀਜੀ ਵਾਰੀ ਮੈਂ ਇੱਥੇ ਉਦਘਾਟਨ ਕਰਨ ਆਇਆ। ਤੇ ਮੈਂ ਸੰਸਥਾ ਨੂੰ ਪਹਿਲਾਂ ਵੀ ਔਰ ਮੈਂ ਹੁਣ ਵੀ 51,000 ਰੁਪਇਆ ਇਸ ਸੰਸਥਾ ਨੂੰ ਦਿੰਦਾ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ।
ਤੇ ਮੈਂ ਕੋਸ਼ਿਸ਼ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿਵੇਂ ਇਹਨਾਂ ਨੇ ਉਪਰਾਲਾ ਕੀਤਾ ਹੋਇਆ ਹੈ, ਵੱਡੇ ਲੰਬੇ ਸਮੇਂ ਤੋਂ 20ਵੀਂ ਵਾਰ ਐਤਕੀ ਇਹ ਜ਼ਰੂਰਤਮੰਦ ਲੜਕੀਆਂ ਦੇ ਜੇ ਸ਼ਾਦੀ ਕਰਦੇ ਆ, ਉਹਦੇ ਵਿੱਚ ਮੈਂ ਵੱਡਾ ਭਾਗਸ਼ਾਲੀ ਹਾਂ ਵੀ ਮੇਰਾ ਵੀ ਹਿੱਸਾ ਉਹਦੇ ਵਿੱਚ ਪੈਂਦਾ ਹੈ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਰੇ ਇਹਦੇ ਨਾਲ ਜੁੜੋ ਔਰ ਇਹਦਾ ਇਤਨਾ ਸ਼ਲਾਘਾਯੋਗ ਕੰਮ ਹੈ, ਇਹਦੇ ਵਿੱਚ ਆਪਾਂ ਸਾਰੇ ਹਿੱਸਾ ਰਲ ਮਿਲ ਕੇ ਪਾਈਏ। ਮੈਂ ਦੁਬਾਰਾ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਮੁਬਾਰਕ। ਧੰਨਵਾਦ।
ਜੋ ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਲੜਕੀਆਂ ਦੇ ਵਿਆਹ ਹਰ ਸਾਲ ਕੀਤੇ ਜਾ ਰਹੇ ਨੇ, ਹੁਣ ਵੀ ਕਰੇ ਜਾ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਨ ਪ੍ਰੇਮੀ ਪ੍ਰਧਾਨ ਜੀ?
ਮੈਂ ਸਰ ਅੱਜ ਬਹੁਤ ਜ਼ਿਆਦਾ ਖੁਸ਼ ਹਾਂ, ਜੋ ਕਿ ਸਾਡੇ ਰਜਿੰਦਰ ਸ਼ਰਮਾ ਜੀ ਨੇ ਉਪਰਾਲਾ ਕੀਤਾ ਤੇ ਨਾਲ ਸਮੂਹ ਕਮੇਟੀ ਨੇ ਬੜੇ ਜ਼ੋਰਦਾਰ ਉਪਰਾਲਾ ਕੀਤਾ ਜੀ। ਇਸ ਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਹੋਈ ਹੈ ਜੀ, ਜੋ ਕਿ ਅੱਜ ਕਿੰਨੇ ਚਿਰਾਂ ਤੋਂ ਇਹਨਾਂ ਨੇ ਉਪਰਾਲਾ ਕਰਦੇ ਆ ਰਹੇ ਨੇ, ਜੋ ਕਿ ਬਹੁਤ ਹੀ ਅਹਿਮ ਉਸ ਨਾਲ ਜੀ ਇਹ ਉਪਰਾਲਾ ਦੇ ਨਾਲ ਅੱਜ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਉਹਦਾ ਉਦਘਾਟਨ ਦੇ ਨਾਲ ਜੀ ਸਾਡੇ ਚੱਠਾ ਸਾਹਿਬ ਜੀ ਜੋ ਕਿ ਮਹਿਮਾਨ ਰਹੇ ਨੇ, ਉਹਨਾਂ ਨੇ ਬਹੁਤ ਹੀ ਗਿਣਤੀ ਦੇ ਵਿੱਚ ਰਾਸ਼ੀ ਜੋ ਕਿ ਅਦਾ ਕੀਤੀ ਹੈ, ਉਹਦੇ ਅਸੀਂ ਰਿਣੀ ਹਾਂ, ਜੋ ਕਿ ਇਸੇ ਤਰ੍ਹਾਂ ਸਾਰੇ ਸਮੂਹ ਮੈਂਬਰ ਜੁੜ ਕੇ ਆਪਣੇ ਉਪਰਾਲਾ ਕਰਨਗੇ ਤੇ ਜ਼ਰੂਰਤਮੰਦ ਲੜਕੀਆਂ ਦੀ ਸੇਵਾ ਦੇ ਵਿੱਚ ਯੋਗਦਾਨ ਪਾਉਣਗੇ। ਮੈਂ ਸਾਰੀ ਕਮੇਟੀ ਦਾ ਤੇ ਰਜਿੰਦਰ ਵੱਲੋਂ ਤੇ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਲੱਖ ਲੱਖ ਧੰਨਵਾਦ ਕਰਦਾ।
ਹੋਣ ਦੇ ਨਾਤੇ ਮੈਂ ਚੱਠਾ ਸਾਹਿਬ ਦਾ ਸਾਡੇ ਛੋਟੇ ਜਿਹੇ ਬੁਲਾਵੇ ਦੇ ਉੱਤੇ ਆਉਣ ਦੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਡਾ ਨਿੱਕੇ ਜਿਹੇ ਬੁਲਾਵੇ ਤੇ ਇਹਨਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ ਹੈ ਔਰ ਸਾਨੂੰ ਉਮੀਦ ਹੈ ਵੀ ਇਸੇ ਤਰ੍ਹਾਂ ਹਰ ਸਾਲ ਸਾਡਾ ਇਹ ਇੱਥੇ ਆ ਕੇ ਮਾਣ ਵਧਾਉਂਦੇ ਰਹਿਣਗੇ ਤੇ ਸਾਨੂੰ ਆਸ਼ੀਰਵਾਦ ਦਿੰਦੇ ਰਹਿਣਗੇ। ਜੋ ਇਹਨਾਂ ਦਾ 51,000 ਦਾ ਸਹਿਯੋਗ ਅੱਜ ਲੜਕੀਆਂ ਦੇ ਵਿਆਹ ਦੇ ਵਿੱਚ ਇੱਕ ਸੇਵਾ ਦੇ ਤੌਰ ਤੇ ਦਿੱਤਾ ਗਿਆ ਹੈ, ਇਹ 51,000 ਨਹੀਂ, ਸਾਡੇ ਵਾਸਤੇ 5 ਲੱਖ ਰੁਪਏ ਵਰਗਾ ਹੈ। ਔਰ ਪਰਮਾਤਮਾ ਭੋਲੇਨਾਥ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਅਸੀਂ ਤਾਂ ਇਹੀ ਭੋਲੇਨਾਥ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ।